ਕਿਹੜੇ school ਤੁਹਾਡਾ ਬੱਚਾ ਪੜ੍ਹਦਾ ਹੈ?
Senior secondary.
ਇਹ ਕੀ ਗੱਲਬਾਤ ਹੋਈ, ਤੁਹਾਨੂੰ ਮੈਸੇਜ ਆਇਆ ਕੋਈ?
ਮੈਨੂੰ ਇਹਨਾਂ ਨੇ ਕਿਹਾ ਕਿ ਵੀ ਛੁੱਟੀ ਹੋ ਗਈ ਹੈ ਤਾਂ ਬੇਟੇ ਨੂੰ ਲੈ ਜਾਓ, ਤੇ ਮੈਂ ਕਿਹਾ ਕਿਉਂ ਹੋਈ ਹੈ ਛੁੱਟੀ? ਤੇ ਕਹਿੰਦੇ ਜੀ ਬੰਬ ਬਲਾਸਟ ਦੀ news ਹੈ ਅੰਮ੍ਰਿਤਸਰ ਦੇ ਵਿੱਚ।
ਅੱਛਾ ਅੱਛਾ।
ਮੈਂ ਫਿਰ ਆ ਗਿਆ ਬੇਟੇ ਨੂੰ ਲੈਣ।
ਤੇ school ਦਾ ਕਹਿ ਕੇ ਅੰਮ੍ਰਿਤਸਰ ਚ ਗਿਆ ਉਹਨਾਂ ਨੇ ਬੰਬ ਬਲਾਸਟ ਦੀ ਵੀਡੀਓ?
ਮੈਂ ਅੰਮ੍ਰਿ- school ਤਾਂ ਥੋੜਾ ਕਹਿਣਗੇ, ਅੰਮ੍ਰਿਤਸਰ ਦਾ ਹੀ ਕਹਿਣਗੇ। ਇਹਨਾਂ ਮੇਰੇ ਧਿਆਨ ਨਹੀਂ ਹੈਗਾ, ਬੰਬ ਬਲਾਸਟ ਕਿਹਾ ਇਹਨਾਂ ਨੇ।
ਇਹ ਕਿੰਨੇ ਫੋਨ ਕੀਤਾ ਗਿਆ, school ਵੱਲੋਂ ਕੀਤਾ ਗਿਆ?
school ਵੱਲੋਂ, ਮੈਡਮ ਵੱਲੋਂ।
ਤੇ ਕਿੱਥੇ ਰਹਿਣ ਵਾਲੇ ਹੋ?
ਮੈਂ ਕਾਲੇ ਕਨਪੁਰ ਛੇਹਰਟੇ ਦਾ।
ਇਹ ਕੀ ਗੱਲਬਾਤ ਹੋਈ ਜਿਹੜਾ ਅੱਜ ਉਹ
ਕੁਛ ਨਹੀਂ, ਮੈਸੇਜ ਆਇਆ ਸੀ ਵੀ ਆਪਣੇ ਬੱਚੇ ਸੇਵ ਕਰ ਲਓ। ਮੈਸੇਜ ਆਇਆ ਵੀ ਬੱਚੇ ਆਪਣੇ ਕਲੈਕਟ ਕਰ ਲਓ ਦਵਾ ਦਵ, ਜਿਨ੍ਹਾਂ ਦੇ ਵੈਨਾਂ ਦੇ ਆ ਵੈਨਾਂ ਤੇ ਚੱਲ ਜਾਣਗੇ। ਮੇਰੀ ਵੈਨ ਨਹੀਂ ਸੀ, ਮੈਂ ਆਪਣੇ ਬੱਚੇ ਨੂੰ ਲੈਣ ਆਇਆ ਸੀ।
ਕਿੰਨੇ ਵਜੇ ਮੈਸੇਜ ਆਇਆ ਸੀ, ਕੀ ਕਹਿੰਦੇ, ਫੋਨ ਕਰਕੇ ਕੀ ਕਿਹਾ ਗਿਆ?
ਕੁਛ ਨਹੀਂ, ਮੈਸੇਜ ਆਇਆ school ਵੱਲੋਂ, ਕੋਈ ਕੁਛ ਕਿਹਾ ਨਹੀਂ ਆ ਕਿਸੇ ਨੇ ਵੀ। ਬਸ ਮੈਸੇਜ ਮੈਨੂੰ ਆਇਆ ਗਿਆਰਾਂ ਦਸ ਉਨਤਾਲੀ ਤੇ ਮੈਸੇਜ ਆਇਆ ਵੀ ਗਿਆਰਾਂ ਵਜੇ ਤੱਕ ਆਪਣੇ ਬੱਚੇ ਲੈ ਜਾਓ। ਉਹ ਲੈਣ ਨਹੀਂ, ਕੁਛ ਨਹੀਂ।
ਕਾਰਨ ਦੱਸਿਆ ਗਿਆ? ਹੁਣ ਤੁਸੀਂ ਬੱਚੇ ਲੈ ਗਏ?
ਲੈ ਕੇ ਚੱਲ ਜਾ ਰਿਹਾ ਮੈਂ ਬਸ।
ਤੇ ਕਿਸੇ ਨੇ ਅ, ਗੱਲ ਹੋਈ ਵੀ ਕਿ ਕਾਹਦੀ ਗੱਲੋਂ ਕਿਹਾ ਗਿਆ?
ਨਹੀਂ ਨਹੀਂ ਨਹੀਂ, ਕੁਛ ਨਹੀਂ।
ਜੇ ਉਹ ਕਲੀਅਰ ਕਰ ਰਹੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਬਹੁਤ ਵਧੀਆ ਮਾਹੌਲ ਆ। ਤੁਹਾਨੂੰ ਪਤਾ ਕਿ ਕਿਸੇ ਵੇਲੇ ਕੋਈ ਸ਼ਰਾਰਤੀ ਅਨਸਰ ਜਿਹੜੀ ਆ ਉਹ ਸ਼ਰਾਰਤ ਕਰਦੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬੱਚੇ ਬਹੁਤ ਸੇਫ ਨੇ, ਅ, school ਅੱਛੀ ਤਰ੍ਹਾਂ ਅ, ਮਤਲਬ ਬੱਚੇ ਬੈਠੇ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਐਸਐਮਐਸ ਕੀਤਾ ਗਿਆ ਹੈ ਸਾਰੇ ਬੱਚਿਆਂ ਨੂੰ, ਕੋਈ ਕਾਰਨ ਹੋਏਗਾ ਨਾ ਕਿਸ ਕਾਰਨ?
ਸਰ, ਮੈਂ ਤੁਹਾਨੂੰ ਫੇਰ ਉਹੀ ਕਹਿ ਰਿਹਾ ਕਿ police ਵੱਲੋਂ ਉਹ ਐਗਜ਼ਾਮਿਨ ਕਰਕੇ ਫੇਰ ਜਿਹੜੀ ਇਹ ਕੋਈ ਫਾਈਨਲ ਸਟੇਟਮੈਂਟ ਦਿੱਤੀ ਜਾਏਗੀ, ਪਰ ਅਜੇ ਤੱਕ ਦੇ ਜੋ ਹਾਲਾਤ ਨੇ, ਜੋ ਇਹ ਲੱਗ ਰਿਹਾ ਕਿ ਕਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਔਰ ਮੈਂ ਮੀਡੀਆ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਬੱਚਿਆਂ ਦਾ ਮਸਲਾ ਵਾ, ਬਹੁਤ ਸੈਂਸਿਟਿਵ ਮਸਲਾ ਵਾ, ਸੋ ਇਹਦੇ ਤੇ ਆਪਾਂ ਮਤਲਬ ਜਿੰਨੀ ਦੇਰ ਤੱਕ ਅਫੀਸ਼ੀਅਲ ਕੋਈ ਸਟੇਟਮੈਂਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਜਿਹੜਾ ਵਾ ਆਪਾਂ ਕੋਈ ਅ, ਇਸ ਤਰ੍ਹਾਂ ਦਾ ਰੌਲਾ ਨਾ
ਭਾਜੀ ਅੰਦਰ ਅੰਦਰ ਹੁਣ police ਜਾਂ ਕੋਈ ਹੈਗੇ ਆ, ਚੈਕਿੰਗ ਕਰ ਕੀਤੀ ਜਾ ਰਹੀ ਹੈ?
ਜੀ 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 ਬਿਲਕੁਲ ਜੀ, ਸਾਰੇ ਜਿਹੜੇ ਪ੍ਰੀਕਾਸ਼ਨਰੀ ਸਟੈਪਸ ਨੇ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਅ, police ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਅ, ਲਏ ਜਾ ਰਹੇ ਨੇ।
ਤੁਹਾਡਾ ਨਾਮ ਕੀ ਤੇ ਭਾਜੀ ਤੁਹਾਡੀ ਪੋਸਟ ਕੀ ਹੈ?
ਅ, ਮੇਰਾ ਨਾਮ ਮਨਿੰਦਰ ਧਾਰੋਵਾਲੀ ਹੈ, ਮੈਂ ਇੱਥੇ ਮੇਰੀ ਬੇਟੀ ਜਿਹੜੀ ਉਹ ਪੜ੍ਹਦੀ ਹੈ।
Nothing to worry, nothing to panic. ਤੁਸੀਂ ਸਾਰੇ ਆਪਣੇ ਆਪਣਾ ਕੰਮ 'ਚ ਬਿਜ਼ੀ ਰਹੋ।
Email
Email ਆਇਆ ਸੀਗਾ ਜੀ, Email ਆਇਆ ਸੀ। ਕੁਝ ਦਸ ਬਾਰਾਂ ਸਕੂਲਾਂ ਨੂੰ ਆਇਆ ਹੈ।
ਕਿਹੜੇ ਕਿਹੜੇ ਸਕੂਲਾਂ ਚ ਆਇਆ ਗਿਆ ਜੀ?
ਉਹ ਆਪਾਂ ਲਿਸਟ ਬਾਅਦ ਬਾ- ਤੋਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਕੁਝ ਪਤਾ ਲੱਗਾ ਕਿ ਜਿਹੜੀ ਇਹ ਮੇਲ ਆਈ ਹੈ ਕਿਧਰੋਂ ਹੈ, ਇੰਡੀਅਨ ਨੰਬਰ ਤੋਂ ਆਈ ਹੈ?
ਉਹ ਆਪਾਂ ਸਾਰੇ ਵੈਰੀਫਾਈ ਕਰ ਰਹੇ ਹਾਂ ਸਾਈਬਰ ਸੈੱਲ ਰਾਹੀਂ। We are finding out from where the email originated.
ਕਿਸ ਨੇ ਜ਼ਿੰਮੇਵਾਰੀ ਲਈ?
ਨਹੀਂ ਜੀ, ਆਪਾਂ ਸਾਰੀ ਗੱਲ ਬਾਤ ਕਰ ਲਾਂਗੇ। ਇਹ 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 ਹੁਣ ਪੜਤਾਲ ਇਨਵੈਸਟੀਗੇਸ਼ਨ ਦੇ ਮਾਮਲਾ ਹੈ, ਅਸੀਂ ਸਾਰੀ ਗੱਲਾਂ ਆਪਾਂ ਹੁਣ ਇਸ ਵੇਲੇ ਨਹੀਂ ਦੱਸ ਸਕਦਾ। ਜਦੋਂ ਪੂਰਾ ਖਤਮ ਹੋ ਜਾਂਦਾ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ।
ਸਰ, ਲੱਗ ਰਿਹਾ ਕਿਸੇ ਨਾ ਕਿਸੇ ਗੈਂਗਸਟਰ ਦਾ ਵੀ ਹੱਥ ਹੋ ਸਕਦਾ ਹੈ?
ਉਹ ਇਹ ਸਾਰੀਆਂ ਗੱਲਾਂ ਆਪਾਂ ਕਲੀਅਰ ਕਰ ਲਾਂਗੇ।
ਸਰ, ਲੱਗਦਾ ਕਿਸੇ ਗੈਂਗਸਟਰ ਦਾ ਵੀ ਹੱਥ ਹੋ ਸਕਦਾ
ਨਹੀਂ, ਉਹੀ ਹੈ, ਮੈਂ ਤੁਹਾਨੂੰ ਸਾਰੀਆਂ ਗੱਲਾਂ ਮੈਂ ਜਦੋਂ ਇਨਵੈਸਟੀਗੇਸ਼ਨ ਹੋ ਜਾਂਦਾ ਹੈ, ਇਸ ਵੇਲੇ ਮੈਂ ਨਹੀਂ ਦੱਸ ਸਕਦਾ, ਬਾਅਦ 'ਚ ਤੁਹਾਡੇ ਨਾਲ।
ਸਰ, ਅੰਮ੍ਰਿਤਸਰ ਵਾਸੀਆਂ ਨੂੰ ਕੋਈ
ਪੂਰਾ ਪੂਰਾ ਸਰਚ ਕੀਤਾ ਗਿਆ ਸਾਰੇ ਸਕੂਲਾਂ ਦੇ ਵਿੱਚ, ਐਂਟੀ ਸਾਬੋਟਾਜ ਚੈਕਿੰਗ ਵੀ ਕਰਾਤਾ, ਕੋਈ ਪ੍ਰੋਬਲਮ ਨਹੀਂ ਹੈ, ਨਥਿੰਗ ਟੂ ਵਰੀ, ਠੀਕ ਹੈ?
ਅੰਮ੍ਰਿਤਸਰ ਵਾਸੀਆਂ ਨੂੰ ਕੋਈ ਮੈਸੇਜ?
It is just a hoax email, okay? Nothing to worry.
Amritsar ਵਾਸੀਆਂ ਨੂੰ ਕੋਈ Message sir, threat?
ਮੈਂ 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 ਪੈ- ਮੈਂ ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਕਿ ਐਦਾਂ ਦੀ ਮੈਸੇਜਸ ਨੂੰ ਤੁਸੀਂ ਦਿਲ 'ਚ ਲੈ ਕੇ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ। ਅਸੀਂ ਹੈ ਤੁਹਾਡੇ ਨਾਲ। Whatever assistance police can provide, we will do it.
Thank you.
ਅੱਜ ਮਿਤੀ ਬਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ police ਕਮਿਸ਼ਨਰੇਟ ਦੇ ਕਈ ਸਕੂਲਸ ਦੇ ਵਿੱਚ threat ਈਮੇਲਸ ਰਿਸੀਵ ਹੋਈਆਂ ਨੇ। ਇਸ ਸਿਚੁਏਸ਼ਨ ਨੂੰ ਮੁੱਖ ਰੱਖਦੇ ਹੋਏ ਸਾਡੀ ਐਂਟੀ ਸੈਬੋਟੇਜ ਚੈੱਕ ਟੀਮਸ ਦੇ ਨਾਲ ਨਾਲ ਗੈਜ਼ੇਟਡ ਆਫੀਸਰਸ ਤੇ ਐਸਐਚਓਸ ਸਕੂਲਸ ਨੂੰ ਪਰਸਨਲੀ ਵਿਜ਼ਿਟ ਕਰ ਰਹੇ ਨੇ। ਮੈਂ school ਅਥਾਰਟੀਜ਼, ਪੇਰੈਂਟਸ ਤੇ ਟੀਚਰਸ ਨੂੰ ਰਿਕੁਐਸਟ ਕਰਦਾ ਕਿ ਬਿਲਕੁਲ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ। ਸਾਡਾ ਸਾਈਬਰ police ਵਿੰਗ ਈਮੇਲਸ ਨੂੰ ਟਰੈਕ ਡਾਊਨ ਕਰਨ ਵਿੱਚ ਲੱਗਿਆ ਹੋਇਆ ਹੈ ਤੇ ਥੋੜੇ ਹੀ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਕਾਮਯਾਬੀ ਮਿਲ ਜਾਏਗੀ। ਤੇ ਮੈਂ ਤੁਹਾਨੂੰ ਇਹਦੇ ਨਾਲ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਕੁਝ ਸਮਾਂ ਪਹਿਲਾਂ ਸਿਮਿਲਰ ਈਮੇਲਸ ਰਿਸੀਵ ਹੋਈਆਂ ਸੀ ਸਕੂਲਸ ਦੇ ਵਿੱਚ। ਜਦੋਂ ਅਸੀਂ ਉਹਨਾਂ ਨੂੰ ਟਰੈਕ ਡਾਊਨ ਕੀਤਾ ਤੇ school ਦੇ ਹੀ ਕੋਈ ਅਹ, ਸ਼ਰਾਰਤੀ ਬੱਚਿਆਂ ਨੇ ਈਮੇਲਸ ਕੀਤੀਆਂ ਸੀ। ਤੇ ਫਿਲਹਾਲ ਇਸ ਦੀ ਸਿਚੁਏਸ਼ਨ ਦੇ ਵਿੱਚ ਬਿਲਕੁਲ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਅੰਮ੍ਰਿਤਸਰ police ਕਮਿਸ਼ਨਰੇਟ ਵਚਨਬੱਧ ਹੈ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ। ਧੰਨਵਾਦ।